ਵੋਟ ਚੋਰ ਵੋਟ ਚੋਰ ਦਾ ਰੌਲਾ ਪਾ ਕੇ, ਝੂਠੇ ਫਾਰਮਾਂ ਦੇ ਝੋਲੇ ਭਰ ਭਰ ਕੇ ਦਿਖਾਉਣ ਵਾਲੇ ਕਾਂਗਰਸੀ ਲੋਕਾਂ ਨੇ ਅੱਜ ਬਿਹਾਰ ਦੇ ਵਿੱਚ ਸਭ ਤੋਂ ਵੱਡੇ ਚੋਰ ਨੂੰ ਸੀਐਮ ਦਾ ਚਿਹਰਾ ਬਣਾ ਦਿੱਤਾ ਹੈ। ਜਿਹੜਾ ਇਹਨਾਂ ਦਾ ਇੰਡੀ ਗਠਬੰਧਨ ਹੈ, ਉਹਦੇ ਵਿੱਚ ਲਾਲੂ ਪ੍ਰਸਾਦ ਯਾਦਵ ਦੇ ਮੁੰਡੇ ਤੇਜਸਵੀ ਯਾਦਵ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਦਿੱਤਾ ਹੈ। ਜਿਹੜਾ ਮਹਾ ਠੱਗਬੰਧਨ ਇਹਨਾਂ ਨੇ ਬਿਹਾਰ ਦੇ ਵਿੱਚ ਬਣਾਇਆ ਹੋਇਆ ਹੈ, ਉਹਦੇ ਉੱਪਰ ਜਿੱਥੇ 420 ਦੇ ਪਰਚੇ ਦਰਜ ਨੇ, ਕਿਉਂਕਿ ਇਹਦੇ ਪਿਓ ਨੇ ਜਦੋਂ ਰੇਲਵੇ ਮਿਨਿਸਟਰ ਸੀ ਲਾਲੂ ਯਾਦਵ, ਉਦੋਂ ਵੱਡੀਆਂ ਠੱਗੀਆਂ ਮਾਰੀਆਂ ਨੇ। ਕੰਪਨੀਆਂ ਨੂੰ ਹੋਟਲਾਂ ਦੇ ਟੈਂਡਰ ਦੇ ਕੇ ਆਪਦੇ ਜ਼ਮੀਨਾਂ ਖਰੀਦੀਆਂ ਨੇ, ਲੋਕਾਂ ਨੂੰ ਨੌਕਰੀਆਂ ਦੇ ਕੇ ਉਹਦੇ ਇਵਜ਼ ਦੇ ਵਿੱਚ ਜ਼ਮੀਨਾਂ ਲਈਆਂ ਨੇ। ਇੱਥੋਂ ਤੱਕ ਕਿ ਬਹੁਤ ਹੀ ਸੰਗੀਨ ਜੁਰਮ ਕਤਲ ਤੱਕ ਦੇ ਮਾਮਲੇ ਤੇਜਸਵੀ ਯਾਦਵ ਦੇ ਉੱਪਰ ਦਰਜ ਨੇ ਤੇ 11 ਕੁੱਲ ਮਾਮਲੇ ਤੇਜਸਵੀ ਯਾਦਵ ਦੇ ਉੱਪਰ ਚੱਲ ਰਹੇ ਆ। ਤੇ ਕਿਹੜੇ ਮੂੰਹ ਦੇ ਨਾਲ ਇਹ ਵੋਟ ਚੋਰ ਵੋਟ ਚੋਰ ਦੇ ਰੌਲਾ ਪਾ ਰਹੇ ਆ? ਤੇ ਜਿਹੜਾ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ, ਇੱਕ ਤੋਂ ਵੱਧ ਕੇ ਇੱਕ, ਤੇ ਘਰੀਂ ਬੈਠ ਕੇ ਫਾਰਮ ਭਰ ਲੈਂਦੇ ਆ ਵੋਟ ਚੋਰ ਦੇ, ਤੇ ਉਹਦੇ ਥੈਲੇ ਭਰ ਭਰ ਕੇ, ਟਰੰਕ ਭਰ ਭਰ ਕੇ ਲੈ ਕੇ ਜਾਂਦੇ ਆ ਤੇ ਡਰਾਮੇਬਾਜ਼ੀ ਕਰ ਰਹੇ ਆ। ਮੈਨੂੰ ਤਾਂ ਕਿਤੇ ਦਿਖਾਈ ਨਹੀਂ ਦਿੱਤੇ। ਘਰੇ ਬੈਠ ਕੇ ਆਪਦੇ ਹੀ ਫਾਰਮ ਛਪਾ ਲੈਂਦੇ ਆ, ਆਪ ਹੀ ਸਾਈਨ ਕਰ ਲੈਂਦੇ ਆ। ਉਹਨਾਂ ਤੋਂ ਪੁੱਛੋ ਜਾ ਕੇ ਤੁਸੀਂ, ਰਾਹੁਲ ਗਾਂਧੀ ਹੋਣਾਂ ਤੋਂ, ਜਿਨ੍ਹਾਂ ਨੂੰ 243 ਸੀਟਾਂ ਦੇ ਵਿੱਚੋਂ ਕਾਂਗਰਸ ਨੂੰ ਅੱਜ 43 ਸੀਟਾਂ ਵੀ ਮਿਲਦੀਆਂ ਨਜ਼ਰ ਨਹੀਂ ਆ ਰਹੀਆਂ। ਉਹ ਕਹਿ ਰਹੇ ਨੇ ਤੁਹਾਡਾ ਤਾਂ ਕੋਈ ਆਧਾਰ ਹੀ ਨਹੀਂ ਹੈਗਾ, ਰੌਲਾ ਤੁਸੀਂ ਸਭ ਤੋਂ ਵੱਧ ਪਾ ਰਹੇ ਹੋ। ਪੰਜਾਬ ਦੇ ਵਿੱਚ ਤੁਸੀਂ ਡਰਾਮੇਬਾਜ਼ੀ ਕਰ ਰਹੇ ਹੋ, ਬਿਹਾਰ ਦੇ ਵਿੱਚ ਤੁਹਾਨੂੰ ਕੋਈ ਪੁੱਛ ਨਹੀਂ ਰਿਹਾ। ਅਜੇ ਤੱਕ ਰੌਲਾ ਹੈ ਕਿ ਤੁਹਾਨੂੰ 43 40 ਸੀਟਾਂ ਦੇਣੀਆਂ ਨੇ ਕਿ ਨਹੀਂ ਦੇਣੀਆਂ ਕਾਂਗਰਸੀਆਂ ਨੂੰ। ਤਾਂ ਕਾਂਗਰਸੀਓ, ਆਪਣੀ ਪੀੜ੍ਹੀ ਥੱਲੇ, ਆਪਣੇ ਮੰਜੇ ਥੱਲੇ ਸੋਟਾ ਫੇਰ ਲਓ, ਤੁਹਾਨੂੰ ਕੋਈ ਬੇਰਾ ਵੱਟੇ ਨਹੀਂ ਸਿਆਣਦਾ। ਤੇ ਤੁਸੀਂ ਇੱਥੇ ਡਰਾਮੇਬਾਜ਼ੀ, ਘਰੇ ਬੈਠ ਕੇ ਫਾਰਮ ਭਰ ਕੇ ਪਤਾ ਨਹੀਂ ਕੀ ਬਣ ਰਹੇ।